ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News। 22 ਤਰੀਕ ਨੂੰ ਲੁਧਿਆਣੇ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੁੰਦੀ ਆ, ਜਿਸ ਵਿੱਚ ਰਾਤੀ 10:30 ਵਜੇ ਇੱਕ ਧਮਾਕਾ ਹੁੰਦਾ, ਜਿਸ ਦੇ ਵਿੱਚ ਕੁਝ ਜਿਹੜੇ ਉੱਥੇ ਕੰਮ ਕਰਨ ਵਾਲੇ ਕਰਮਚਾਰੀ ਨੇ, ਉਹਨਾਂ ਨੂੰ ਸੱਟਾਂ ਵੱਜਦੀਆਂ ਨੇ, ਬਹੁਤ ਬੁਰੇ ਤਰੀਕੇ ਨਾਲ ਘਾਇਲ ਹੋ ਜਾਂਦੇ ਨੇ। ਅੱਜ ਉਹ ਚਾਰੇ ਕਰਮਚਾਰੀ ਜੋ ਹੈਗੇ ਨੇ ਸਾਡੇ ਨਾਲ ਨੇ, ਗੱਲ ਕਰਦੇ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਰ, ਮੇਰਾ ਨਾਮ ਗੁਰਤੇਜ ਸਿੰਘ ਆ।
ਹਾਂਜੀ ਹਾਂਜੀ।
ਮੈਂ ਬੋਇਲਰ 'ਤੇ ਫਾਸਟ ਸੈਕਿੰਡ ਕਲਾਸ ਦਾ ਕੰਮ ਕਰਦਾ ਅਤੇ 22 ਤਰੀਕ ਨੂੰ ਇਹ 10:30 ਵਜੇ ਹਾਦਸਾ ਹੋਇਆ ਜੀ। ਅਸੀਂ ਹੀਟਰ ਫੇਅਰ ਕਰਦੇ ਸੀ, ਸਾਡੇ ਨਾਲ ਕਨਾਲ ਜਨ ਫੋਰਮੈਨ ਸਾਡੇ ਸੀ ਅਤੇ ਅਸੀਂ ਚਾਰ ਬੰਦੇ ਹੋਰ ਸੀ, ਪੰਜ ਛੇ, ਅਤੇ ਬੋਇਲਰ ਫਾਇਰ ਕਰਨ ਲੱਗੇ ਸੀ ਅਤੇ ਸਾਡਾ ਇੱਕਦਮ ਬੋਇਲਰ ਬਲਾਸਟ ਹੋ ਗਿਆ ਅਤੇ ਸਾਨੂੰ ਇੱਕਦਮ ਐਡਾ ਧਮਾਕਾ ਹੋਇਆ, ਅਸੀਂ ਘਬਰਾ ਗਏ ਅਤੇ ਇੱਕਦਮ ਅਸੀਂ ਭੱਜ ਕੇ ਬਾਹਰ ਨਿਕਲੇ। ਇੱਕਦਮ ਸਾਡੇ ਸਿਰ 'ਚ ਸੱਟ ਲੱਗੀ, ਬਾਂਹ 'ਤੇ ਲੱਗੀ ਜੀ, ਸਿਰ 'ਤੇ ਜ਼ਖਮੀ ਹੋ ਗਏ। ਸਾਡੇ 'ਚ ਕਈ ਬੰਦੇ ਜ਼ਖਮੀ ਹੋ ਗਏ ਅਤੇ ਚਾਰੇ ਹੀ ਸੀ ਅਸੀਂ ਜੀ। ਅਸੀਂ ਭੱਜ ਕੇ ਆਪਣੀ ਜਾਨਾਂ ਬਚਾਈਆਂ, ਅਸੀਂ ਤਾਂ ਮਰ ਜਾਣਾ ਸੀ ਉੱਥੇ ਜੀ।
ਓਕੇ।
ਹਾਂਜੀ।
ਉਸ ਟਾਈਮ ਤੁਹਾਨੂੰ ਫਸਟ ਏਡ ਜਾਂ ਕੋਈ ਟਰੀਟਮੈਂਟ ਦੇ ਵਾਸਤੇ ਕੁਛ ਉਸ ਟਾਈਮ ਤੁਹਾਨੂੰ ਦਿੱਤਾ ਗਿਆ ਇੱਥੋਂ ਦੇ ਆਪਣੇ ਡਿਪਾਰਟਮੈਂਟ ਵੱਲੋਂ?
ਡਿਪਾਰਟਮੈਂਟ ਵੱਲੋਂ ਸਾਨੂੰ ਜੀ ਇਹਨਾਂ ਨੇ ਗੱਡੀ 'ਚ ਸਾਨੂੰ ਲੈ ਗਏ ਸੀ ਜੀ, ਬਿਠਾ ਕੇ ਜੀ ਰਘੂਨਾਥ ਜੀ।
ਹੂੰ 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 ਹੂੰ
ਹਾਂਜੀ, ਉੱਥੋਂ ਸਾਡੇ ਕੁਛ ਬੰਦਿਆਂ ਨੂੰ DMC ਲੈ ਗਏ ਸੀ ਅਤੇ ਕੁਛ ਬੰਦਿਆਂ ਨੂੰ ਛੁੱਟੀ ਦਵਾ ਕੇ ਘਰੇ ਭੇਜਤਾ ਸੀ ਇਹਨਾਂ ਨੇ, ਦੋ ਬੰਦਿਆਂ ਨੂੰ ਜੀ।
ਹੂੰ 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 ਹੂੰ।
ਹਾਂਜੀ।
ਤੁਹਾਡੇ ਇਸ ਟਾਈਮ ਤੁਸੀਂ ਦੱਸ ਸਕਦੇ ਹੋ, ਤੁਹਾਡੇ ਬਾਂਹ 'ਤੇ ਵੀ ਸੱਟ ਲੱਗੀ, ਸਿਰ 'ਤੇ ਵੀ ਸੱਟ ਲੱਗੀ ਹੈ, ਇਹ ਕਿੰਨੀ ਕੁ ਗਹਿਰੀ ਹੈਗੀ ਹੈ?
ਇਹ ਸਰ ਬਾਂਹ 'ਤੇ ਮੇਰੇ ਕੰਚ ਲੱਗਿਆ, ਇਹ ਡੂੰਘੀ ਆ, ਅਤੇ ਸਿਰ 'ਚ ਵੀ ਕੰਚ ਲੱਗਿਆ, ਇਹ ਵੀ ਡੂੰਘੀ ਆ।
ਹੂੰ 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 ਹੂੰ
ਕੰਚ ਕਢਾਇਆ DMC ਜਾ ਕੇ, ਹੋਸਪਿਟਲ ਦਾਖਲ ਹੋਏ ਸੀ। ਮੈਂ ਬਾਅਦ 'ਚ ਹੋਇਆ ਸੀ, ਮੈਂ ਘਰੇ ਚੱਲ ਗਿਆ ਪਹਿਲਾਂ ਘਬਰਾਹਟ ਕਰਕੇ, ਮੈਨੂੰ ਦੁਬਾਰੇ ਬਾਅਦ 'ਚੋਂ ਐਡਮਿਟ ਕਰਾਇਆ DMC।
ਜੀ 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 ਜੀ। ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਹੁਣ ਸਰ ਸਾਨੂੰ ਇੱਥੇ ਕੰਮ ਕਰਦੇ ਨੂੰ 15 ਸਾਲ ਹੋ ਗਏ। ਬੋਇਲਰ ਅਟੈਂਡੈਂਟ ਦੀ ਕਲਾਸ ਮੇਰੀ ਸੈਕਿੰਡ ਕਲਾਸ ਕੀਤੀ ਹੈ ਬੋਇਲਰ ਅਟੈਂਡੈਂਟ ਦੀ, ਅਤੇ 15 ਸਾਲ ਕੰਮ ਕਰਦੇ ਨੂੰ ਅਸੀਂ ਦਿਨ ਪਰ ਰਾਤ ਹੀ ਕੰਮ ਕਰਦੇ ਇੱਥੇ।
ਹੂੰ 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 ਹੂੰ
ਸਾਡੀ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ। ਕੋਈ ਹਾਦਸਾ ਹੁੰਦਾ, ਕੋਈ ਵੀ ਸਾਡੇ ਨਾਲ ਹਾਦਸਾ ਹੁੰਦਾ, ਕੋਈ ਸਿਕਿਉਰਿਟੀ ਨਹੀਂ, ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਜਾਂਦੀ।
ਹੂੰ ਹੂੰ ਹੂੰ।
ਅਤੇ ਹੁਣ ਅਸੀਂ ਜੀ ਆਪਣੀ ਇੱਥੇ ਪੱਕੀ ਨੌਕਰੀ ਦੀ ਮੰਗ ਕਰਦੇ ਹਾਂ ਜੀ।
ਜੀ ਜੀ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡਾ ਨਾਮ ਅਜੀਤ ਸਿੰਘ ਹੈ ਜੀ, ਮੈਂ ਇਲੈਕਟ੍ਰੀਕਲ ਡਿਪਾਰਟਮੈਂਟ 'ਚ ਹੈਗਾ ਜੀ। ਇਹ ਸਾਡੇ ਸੀਨੀਅਰ ਸਾਡੇ ਨਾਲ ਸੀਗੇ ਜੀ।
ਹੂੰ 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 ਹੂੰ
ਅਸੀਂ ਵੀ ਉੱਥੇ ਗਏ ਸੀਗੇ ਜੀ, ਟਰਾਇਲ ਜਦੋਂ ਹੁੰਦਾ ਸੀਗਾ ਜੀ 22 ਤਰੀਕ ਨੂੰ ਰਾਤੀ, ਟਾਈਮ ਦਾ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ। ਜਦੋਂ ਉੱਥੇ ਇੰਸੀਡੈਂਟ ਘਟਨਾ ਹੋਈ ਹੈ, ਤੁਸੀਂ ਉੱਥੇ ਸੀਗੇ ਉਦੋਂ?
ਉਦੋਂ ਮੌਕੇ 'ਤੇ ਸੀਗੇ ਜੀ ਅਸੀਂ। ਜਦੋਂ ਉੱਥੇ ਬਲਾਸਟ ਹੋਇਆ ਜੀ, ਉੱਪਰੋਂ ਕੰਚ ਡਿੱਗੇ ਜੀ।
ਹੂੰ ਹੂੰ
ਕੰਚ ਦੀ ਬਿਲਡਿੰਗ ਦੇ ਕੰਚ ਵੀ ਬੜੇ ਪੁਰਾਣੇ ਸੀਗੇ ਜੀ, ਜੋ ਨਿਕਲ ਨਿਕਲ ਕੇ ਡਿੱਗਣ ਲੱਗੇ ਜੀ।
ਹੂੰ ਹੂੰ
ਅਸੀਂ ਭੱਜਣ ਲੱਗੇ, ਕੰਚ ਸਿਰ 'ਤੇ ਵੀ ਕੰਚ ਵੱਜੇ ਜੀ ਸਾਡੇ।
ਹੂੰ ਹੂੰ
ਉਹ ਮੈਂ ਡਿੱਗ ਵੀ ਪਿਆ ਸੀਗਾ ਜੀ, ਉੱਥੇ ਜਾ ਕੇ ਵੱਜਿਆ ਪਾਈਪਲਾਈਨ 'ਤੇ ਜੀ।
ਹੂੰ ਹੂੰ।
ਟਾਂਕੇ ਤਾਂ 10 ਟਾਂਕੇ ਲੱਗੇ ਹੋਏ ਹੈ ਜੀ, ਸਿਰ 'ਤੇ ਲੱਗੇ ਹੋਏ ਜੀ, ਨਾਲੇ ਪਲਾਸਟਿਕ ਸਰਜਰੀ ਕੀਤੀ ਹੋਈ ਹੈ ਡਾਕਟਰ ਨੇ।
ਕਿੱਥੇ, ਸਿਰ 'ਤੇ? ਇੱਕ ਮਿੰਟ ਲਾ ਕੇ ਦਿਖਾਓ ਜਰਾ।
ਟਾਂਕੇ ਲੱਗੇ ਨੇ?
10 ਟਾਂਕੇ ਲੱਗੇ ਹੋਏ ਜੀ ਸਿਰ ਤੇ ਮੇਰੇ, ਆਹ ਦੇਖੋ ਜੀ ਤੁਸੀਂ।
ਓਕੇ।
ਨਾਲੇ ਬੱਖੀ 'ਚ ਗੁੰਮ ਸੱਟ ਲੱਗੀ ਹੋਈ ਹੈ ਜੀ।
ਓਕੇ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹੂੰਗਾ ਜੀ, ਜਿਸ ਦਿਨ ਉਹ ਬਲਾਸਟ ਹੋਇਆ ਮੈਂ ਉੱਥੇ ਮੌਕੇ 'ਤੇ ਸੀਗਾ। ਜਿੱਦਾਂ ਹੀ ਉਹ ਵੈਲ ਨੇ ਮਤਲਬ ਉਹਦਾ ਪਾਇਲਟ ਔਨ ਹੋਇਆ ਤਾਂ ਉਹਨੇ ਬੈਕ ਮਾਰਤੀ, ਸਾਰਾ ਬਲਾਸਟ ਹੋ ਗਿਆ। ਅਤੇ ਬਸ ਇਹ ਤੋਂ ਬਾਅਦ ਜੀ ਇਹ ਸਾਨੂੰ ਮੇਨ ਗੇਟ ਦੇ ਵਿੱਚ ਉਹਨਾਂ ਨੇ ਐਡਮਿਟ ਕਰਵਾ ਤਾ DMC ਅਤੇ ਬਸ ਸਰ।
ਹਾਂਜੀ, ਤੁਸੀਂ ਕੀ?
ਮੈਂ ਜੀ ਦਵਿੰਦਰ ਸਿੰਘ, ਇਲੈਕਟ੍ਰੀਸ਼ਨ ਹਾਂ ਮੈਂ, ਸੀਨੀਅਰ ਜਦੋਂ ਮੌਕੇ 'ਤੇ ਉਹਨਾਂ ਨੇ ਸਾਨੂੰ ਕਹਿੰਦੇ ਸੀ ਇਹ ਹੀਟਰ ਚਲਾਉਣਾ ਵਾ, ਅਸੀਂ ਮੌਕੇ 'ਤੇ ਚਲੇ ਗਏ ਵੀ ਸਾਡਾ ਅਸੀਂ ਆਪਦਾ ਦੇਖਣਾ ਸੀ ਕੋਈ ਮੋਟਰ ਵਗੈਰਾ ਦਾ ਫਾਲਟ ਨਾ ਹੋਵੇ ਜਾਂ ਕੁਛ ਨਾ ਹੋਵੇ। 10:30 ਵਜੇ ਦੀ ਗੱਲ ਆ, ਜਦੋਂ ਇਹਨਾਂ ਦੇ ਫੋਰਮੈਨ ਜੀ ਆਏ ਕਨਾਲ ਜੀ, ਉਹਨਾਂ ਨੇ ਗੈਸ 'ਤੇ ਆ ਕੇ ਪਹਿਲਾ ਹੀਟਰ ਚਲਾਇਆ ਅਤੇ ਉਹ ਮਿਸ ਮਾਰ ਗਿਆ, ਚੱਲਿਆ ਨਹੀਂ। ਫਿਰ ਇਹਨਾਂ ਨੇ ਦੂਸਰਾ ਚਲਾਇਆ, ਦੂਸਰਾ ਪਹਿਲੀ ਵਾਰ ਚੱਲਿਆ ਨਹੀਂ, ਜਦੋਂ ਦੂਜੀ ਵਾਰੀ ਚਲਾਇਆ ਤਾਂ ਉਹ ਬੈਕ ਮਾਰ ਗਿਆ, ਬਲਾਸਟ ਹੋਇਆ ਬਹੁਤ ਤਕੜਾ ਜੀ। ਧਮਕ ਪੂਰੀ ਪਈ, ਸਾਰੇ ਬਿਲਡਿੰਗ ਦੇ ਸ਼ੀਸ਼ੇ ਟੁੱਟ ਗਏ ਅਤੇ ਸਾਡੇ ਵੱਜੇ ਸ਼ੀਸ਼ੇ ਜੀ ਆ ਭੱਜਦਿਆਂ ਦੇ, ਮੇਰੇ ਆਹ ਹੱਥ 'ਤੇ ਵੱਜੇ ਜੀ, 10 ਟਾਂਕੇ ਲੱਗੇ ਆ ਕੂਹਣੀ 'ਤੇ ਅਤੇ ਸਿਰ 'ਚ ਵੀ 10 ਟਾਂਕੇ ਲੱਗੇ ਆ ਜੀ। ਅਤੇ ਅਸੀਂ ਤਾਂ ਹੁਣ ਇਹੀ ਮੰਗ ਕਰਦੇ ਹਾਂ ਮੈਨੇਜਮੈਂਟ ਤੋਂ ਵੀ ਸਾਡੇ ਜੇ ਅਸੀਂ ਕੋਈ ਸਾਡੇ ਨਾਲ ਕੋਈ ਅਣਹੋਣੀ ਹੋ ਜਾਂਦੀ ਜਾਂ ਸਾਡੇ ਬੱਚੇ ਆ ਛੋਟੇ ਛੋਟੇ ਜੀ, ਕਿਸੇ ਦੀ ਡੈਥ ਹੋ ਜਾਂਦੀ, ਉਹਨਾਂ ਦੀ ਕੌਣ ਦੇਖਦਾ? ਵੀ ਸਾਨੂੰ ਕੋਈ ਵੀ ਛੋਟੀ ਮੋਟੀ ਨੌਕਰੀ ਜਿਹੜੀ ਵੀ ਜਿੰਨੇ ਠੀਕ ਲੱਗਦਾ ਉਹ ਸਾਨੂੰ ਦਿੱਤੀ ਜਾਵੇ। ਇਹੀ ਮੈਨੇਜਮੈਂਟ ਤੋਂ ਅਸੀਂ ਮੰਗ ਕਰਦੇ ਹਾਂ।
ਸਾਨੂੰ ਪੱਕੀ ਨੌਕਰੀ ਦਿੱਤੀ ਸਾਨੂੰ ਪਲਾਂਟ ਦੇ ਅੰਦਰ ਕੋਈ ਵੀ ਪੱਕੀ ਨੌਕਰੀ ਦਿੱਤੀ ਜਾਵੇ ਜੀ।
15 ਸਾਲ ਹੋ ਗਏ ਇੱਥੇ ਕੰਮ।
ਹਾਂਜੀ, ਅਸੀਂ ਪੱਕੀ ਨੌਕਰੀ ਦੀ ਮੰਗ ਕਰਦੇ ਹਾਂ ਜੀ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ ਲੁਧਿਆਣਾ ਮਿਲਕ ਪਲਾਂਟ ਦੇ ਵਿੱਚ। ਅਚਨਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ 'ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ, ਉਹ ਜੇਰੇ ਇਲਾਜ ਰਹੇ DMC ਦੇ ਵਿੱਚ ਤੇ ਦੂਸਰੇ ਭਰਾ ਦੀ ਸਾਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਉਹਦੇ ਤਹਿਤ ਜਦੋਂ ਅਸੀਂ ਬਾਅਦ 'ਚ ਛਾਣਬੀਣ ਕੀਤੀ ਤਾਂ ਦੇਖਿਆ ਗਿਆ ਕਿ ਵੀ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ, ਮਿਲਕ ਫੈਡ ਵੱਲੋਂ ਕੋਈ ਇੱਦਾਂ ਦਾ ਫੰਡ ਨਹੀਂ ਸੀਗਾ ਵੀ ਜਿਹੜਾ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਅਸੀਂ ਰਿਲੀਫ ਦੇ ਸਕੀਏ। ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਵੀ ਜ਼ਖਮੀਆਂ ਨੂੰ 50-50 ਹਜ਼ਾਰ ਰੁਪਈਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਾਨੂੰ ਸਰੀਰ ਵਿਛੋੜਾ ਦੇ ਗਿਆ, ਉਹਦੇ ਹੋਰ ਵੀ ਫੰਡ ਹੈਗੇ, 50-55 ਲੱਖ ਰੁਪਈਆ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲਿਆ ਆ ਰਿਹਾ, ਪਰ 5 ਲੱਖ ਰੁਪਈਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ ਤੇ ਸਮੁੱਚਾ ਖਰਚਾ ਵੀ ਜ਼ਖਮੀਆਂ ਦਾ ਸੀਗਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਲਕ ਪਲਾਂਟ ਵੱਲੋਂ, ਲੁਧਿਆਣੇ ਵੱਲੋਂ ਕੀਤਾ ਗਿਆ। ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਣ ਦਿੱਤਾ ਗਿਆ। ਉਸ ਅਣਸੁਖਾਵੀਂ ਘਟਨਾ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਇੱਦਾਂ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਵੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜੇ ਜ਼ਖਮੀ ਹੁੰਦਾ ਹੈ, ਰੱਬ ਨਾ ਕਰੇ, ਤਾਂ 1 ਲੱਖ ਰੁਪਈਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ। ਜੇ ਕੋਈ ਅਣਸੁਖਾਵੀਂ ਘਟਨਾ ਚ ਇੱਦਾਂ ਦੀ ਘਟਦੀ ਹੈ, ਕੋਈ ਮੌਤ ਦੇ ਮੌਤ ਹੋ ਜਾਂਦੀ ਕਿਸੇ ਬੱਚੇ ਦੀ, ਤਾਂ ਉਹਦੇ ਲਈ ਅਸੀਂ 5 ਲੱਖ ਰੁਪਈਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਕਿ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ। ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਕਿਸੇ ਜੀਅ ਨੂੰ ਨੌਕਰੀ ਤੁਰੰਤ ਅਸੀਂ ਉਸੇ ਟਾਈਮ, ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ, ਉਹਨਾਂ ਨੂੰ MBA qualification ਉਸ ਬੱਚੀ ਦੀ, ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਹਿਸਾਬ ਨਾਲ ਉਹਦੀ ਉਸੇ ਦਿਨ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ। ਤੇ ਜੋ ਵੀ ਫੰਡ ਹੈ ਉਹ ਅਲੱਗ-ਅਲੱਗ ਪਾਰਟ ਪੇਮੈਂਟ ਕਾਫੀ ਹੋ ਚੁੱਕੀ ਹੈ।
22 ਤਰੀਕ ਨੂੰ ਵੇਰਕਾ ਮਿਲਕ ਪਲਾਂਟ ਦੇ ਵਿੱਚ ਇੱਕ ਦੁਖਦਾਈ ਘਟਨਾ ਹੋ ਜਾਂਦੀ ਹੈ, ਜਿਸ ਵਿੱਚ ਇੱਕ ਕਰਮਚਾਰੀ ਦੀ ਮੌਤ ਵੀ ਹੋ ਜਾਂਦੀ ਹੈ, ਬਾਕੀ 4-5 ਪਰਸਨ ਬਹੁਤ ਬੁਰੇ ਤਰੀਕੇ ਨਾਲ ਘਾਇਲ ਵੀ ਹੋ ਜਾਂਦੇ ਨੇ। ਅੱਜ ਵੇਰਕਾ ਮਿਲਕ ਪਲਾਂਟ ਵਿੱਚ ਉੱਚ ਅਧਿਕਾਰੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਫੱਟੜ ਕਰਮਚਾਰੀਆਂ ਨੂੰ ਮੁਆਵਜ਼ਾ ਵੀ ਦਿੱਤਾ ਗਿਆ ਤੇ ਉਹਨਾਂ ਨੇ ਅੱਗੇ ਤੋਂ ਪ੍ਰੋਮਿਸ ਕੀਤਾ ਕਿ ਜਿਹੜੇ ਅੱਗੇ ਕਰਮਚਾਰੀ ਨੇ ਕੱਚੇ ਨੇ, ਉਹਨਾਂ ਨੂੰ ਪੱਕਿਆ ਵੀ ਕੀਤਾ ਜਾਏਗਾ। ਤੁਸੀਂ ਵੀ ਦੇਖ ਸਕਦੇ ਹੋ ਵੀ ਕੀ ਇਹ ਜਿਹੜੇ ਪ੍ਰੈਸ ਕਾਨਫਰੰਸ ਹੈਗੀ, ਇਸ ਪ੍ਰੈਸ ਕਾਨਫਰੰਸ ਦੇ ਵਾਅਦਿਆਂ ਦੇ ਉੱਤੇ ਵੇਰਕਾ ਮਿਲਕ ਪਲਾਂਟ ਪੂਰੀ ਉਤਰਦੀ ਹੈ, ਕੀ ਉਹਨਾਂ ਨੌਜਵਾਨਾਂ ਨੂੰ ਉਸ ਤਰ੍ਹਾਂ ਪੱਕੀਆਂ ਨੌਕਰੀਆਂ ਮਿਲ ਸਕਦੀਆਂ ਨੇ। ਇਸ ਦੇ ਲਈ ਸਾਨੂੰ ਬਣੇ ਰਹਿਣਾ ਚਾਹੀਦਾ ਹੈਗਾ DailyLudhiana News ਦੇ ਨਾਲ। ਇਸ ਦੇ ਨਾਲ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।